ਜਿਸ ਸਮੇਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਹਾੜੀ ਰਾਜਿਆਂ ਨੇ ਮਿਲ ਕਰਕੇ ਅਨੰਦਪੁਰ ਸਾਹਿਬ ਵਿਖੇ ਘੇਰਾ ਪਾਉਣਾ ਕੀਤਾ, ਮਾਝੇ ਦੇ ਸਿੰਘ, ਜਿਨ੍ਹਾਂ ਵਿੱਚੋਂ ਭਾਈ ਮਹਾਂ ਸਿੰਘ ਮੁਖੀ ਸੀ, ਭੁੱਖ ਦੇ ਦੁੱਖ ਕਰਕੇ ਸਤਿਗੁਰੂ ਮਹਾਰਾਜ ਜੀ ਨੂੰ ਕਹਿਣ ਲੱਗੇ, ਮਹਾਰਾਜ, ਜਾਂ ਤਾਂ ਤੁਸੀਂ ਔਰੰਗਜ਼ੇਬ ਦੇ ਨਾਲ ਸਲਾਹ ਕਰ ਲੈਣਾ ਕਰੋ, ਮਸ਼ਵਰਾ ਕਰ ਲੈਣਾ ਕਰੋ ਸਤਿਗੁਰੂ ਮਹਾਰਾਜ ਜੀ, ਜਾਂ ਫਿਰ ਸਾਡੇ ਕੋਲੋਂ ਸਿੱਖੀ ਨਹੀਂ ਕਮਾਈ ਜਾਂਦੀ, ਸਾਨੂੰ ਛੁੱਟੀ ਦੇਣਾ ਕਰੋ, ਅਸੀਂ ਜਾਣਾ ਚਾਹੁੰਦੇ ਹਾਂ। ਸਤਿਗੁਰੂ ਮਹਾਰਾਜ ਕਹਿੰਦੇ, ਭਾਈ ਜੇ ਤੁਸੀਂ ਇਸ ਤਰ੍ਹਾਂ ਜਾਣਾ ਚਾਹੁੰਦੇ ਹੋ ਤਾਂ ਫਿਰ ਪਹਿਲਾਂ ਸਾਨੂੰ ਇਹ ਲਿਖ ਕੇ ਦੇਣਾ ਕਰੋ, ਕਿਉਂਕਿ ਜਿਹੜਾ ਅੰਮ੍ਰਿਤਧਾਰੀ ਗੁਰਸਿੱਖ ਹੈ ਉਸ ਦੀ ਮੈਂ ਪਰਲੋਕ ਦੇ ਵਿੱਚ ਜਾਮਣੀ ਦਿੰਦਾ, ਮੈਨੂੰ ਜਾਮਣ ਬਣਨਾ ਪੈਂਦਾ ਹੈ, ਗਵਾਹੀ ਦੇਣੀ ਪੈਂਦੀ ਹੈ। ਜੇ ਤੁਸੀਂ ਕਾਗਜ਼ ਉੱਪਰ ਇਹ ਲਿਖ ਦਿਓ ਕਿ ਮੈਂ ਤੁਹਾਡਾ ਗੁਰੂ ਨਹੀਂ ਹਾਂ, ਤੁਸੀਂ ਮੇਰੇ ਸਿੱਖ ਨਹੀਂ, ਫਿਰ ਮੈਨੂੰ ਪਰਲੋਕ ਦੇ ਵਿੱਚ ਸੁਰਖਰੂ ਹੋਣਾ ਪਵੇਗਾ। ਉਸ ਸਮੇਂ ਸਾਧ ਸੰਗਤ ਇਹਨਾਂ ਸਿੰਘਾਂ ਨੇ ਮਿਲ ਕਰਕੇ ਇੱਕ ਕਾਗਜ਼ ਤੇ ਬੇਦਾਵਾ ਲਿਖ ਦਿੱਤਾ ਕਿ ਸਤਿਗੁਰੂ ਜੀ, ਅਸੀਂ ਤੁਹਾਡੇ ਸਿੱਖ ਨਹੀਂ ਹਾਂ, ਤੁਸੀਂ ਸਾਡੇ ਗੁਰੂ ਨਹੀਂ ਹੋ। ਇਹ ਸਿੰਘ ਆਪਣੇ ਘਰਾਂ ਨੂੰ ਵਾਪਸ ਆ ਗਏ। ਉਸ ਸਮੇਂ ਜਦੋਂ ਆਪਣੇ ਘਰਾਂ ਨੂੰ ਆਏ ਸਾਧ ਸੰਗਤ, ਤੇ ਜਿਹੜੀਆਂ ਸਿੰਘਣੀਆਂ ਸੀ ਇਹਨਾਂ ਨੂੰ ਪੁੱਛਦੀਆਂ ਨੇ, ਤੁਸੀਂ ਵਾਪਸ ਕਿਉਂ ਆ ਗਏ, ਗੁਰੂ ਮਹਾਰਾਜ ਜੀ ਨੇ ਯੁੱਧ ਜਿੱਤ ਲਿਆ? ਇਹ ਕਹਿਣ ਲੱਗੇ ਨਹੀਂ। ਫਿਰ ਕੋਈ ਨਿਬੇੜਾ ਹੋ ਗਿਆ ਹੋਵੇਗਾ? ਇਹ ਕਹਿਣ ਲੱਗੇ ਨਹੀਂ। ਸਿੰਘਣੀਆਂ ਕਹਿੰਦੀਆਂ, ਤੁਸੀਂ ਕਿਉਂ ਵਾਪਸ ਆ ਗਏ? ਇਹ ਕਹਿਣ ਲੱਗੇ, ਅਸੀਂ ਭੁੱਖ ਦੇ ਦੁੱਖ ਕਰਕੇ, ਕਿਉਂਕਿ ਉੱਥੇ ਖਾਣ ਨੂੰ ਹੁਣ ਕੁਝ ਨਹੀਂ ਮਿਲਦਾ, ਤੇ ਅਸੀਂ ਸਤਿਗੁਰਾਂ ਨੂੰ ਬੇਦਾਵਾ ਲੈ ਕੇ ਆ ਗਏ। ਜਦੋਂ ਇਸ ਤਰ੍ਹਾਂ ਕਿਹਾ, ਸਿੰਘਣੀਆਂ ਦੇ ਮਨ ਅੰਦਰ ਗੁਰੂ ਸਾਹਿਬ ਜੀ ਦੇ ਪ੍ਰੇਮ ਨੇ ਛਾਲਾਂ ਮਾਰਿਆ। ਕਹਿਣ ਲੱਗੀਆਂ, ਤੁਸੀਂ ਕਾਇਰ ਹੋ ਕਰਕੇ ਭੱਜ ਕੇ ਆਏ ਹੋ, ਗੁਰੂ ਸਾਹਿਬ ਤੋਂ ਬੇਮੁਖ ਹੋ ਗਏ ਹੋ।
ਤੁਸੀਂ ਘਰਾਂ ਵਿੱਚ ਚੂੜੀਆਂ ਪਾ ਕੇ ਬੈਠ ਜਾਣਾ ਕਰੋ, ਬੱਚਿਆਂ ਦੀ ਪਾਲਣਾ ਕਰੋ, ਘਰਾਂ ਨੂੰ ਸਾਂਭੋ। ਅਸੀਂ ਜਾਂਦੀਆਂ ਆਪਣੇ ਗੁਰੂ ਗੁਰੂ ਪਿਤਾ ਦੀ ਸੇਵਾ ਵਿੱਚ ਹਾਜ਼ਰ ਹੋ ਕਰਕੇ ਯੁੱਧ ਦੇ ਮੈਦਾਨ ਵਿੱਚ ਲੜ ਕਰਕੇ ਵੈਰੀਆਂ ਨਾਲ ਸ਼ਹੀਦੀਆਂ ਪਾਉਣਾ ਕਰਾਂਗੀਆਂ। ਇਹਨਾਂ ਵਿੱਚ ਸਾਧ ਸੰਗਤ ਬੀਬੀ ਮਾਤਾ ਭਾਗੋ, ਜੋ ਬਹੁਤ ਬਹਾਦਰ ਇਸਤਰੀ ਸੀ, ਤੇ ਸਾਧ ਸੰਗਤ ਇਹ ਸਿੰਘ ਕਹਿਣ ਲੱਗੇ, ਹੁਣ ਅਸੀਂ ਗੁਰੂ ਸਾਹਿਬ ਜੀ ਨੂੰ ਆਪਣਾ ਮੁਖ ਨਹੀਂ ਦਿਖਾਵਾਂਗੇ, ਪਰ ਫਿਰ ਵੀ ਅਸੀਂ ਗੁਰੂ ਸਾਹਿਬ ਜੀ ਵਾਸਤੇ ਪਹਿਲਾਂ ਹੀ ਲੜ ਮਰ ਕਰਕੇ ਸ਼ਹੀਦ ਹੋ ਜਾਵਾਂਗੇ, ਸਿੱਖੀ ਕਮਾਵਾਂਗੇ। ਮਾਤਾ ਭਾਗੋ ਕਹਿਣ ਲੱਗੀ, ਮੈਨੂੰ ਤੁਹਾਡੇ ਤੇ ਵਿਸ਼ਵਾਸ ਨਹੀਂ, ਮੈਂ ਤੁਹਾਡੇ ਨਾਲ ਚੱਲਾਂਗੀ। ਤਾਂ ਮਾਝੇ ਦੇ ਵਿੱਚੋਂ ਸਾਧ ਸੰਗਤ ਚਾਲੀ ਸਿੰਘਾਂ ਦਾ ਜੱਥਾ, ਇਹਨਾਂ ਵਿੱਚ ਮਾਤਾ ਭਾਗੋ, ਇਹ ਮਿਲ ਕਰਕੇ ਇੱਧਰ ਮਾਲਵੇ ਵਾਲੇ ਪਾਸੇ ਤੁਰ ਪਏ। ਕਲਗੀਧਰ ਸਤਿਗੁਰੂ ਮਹਾਰਾਜ ਜੀ ਇੱਧਰ ਚਮਕੌਰ ਦੀ ਜੰਗ ਸਮਾਪਤ ਕਰਕੇ ਸਤਿਗੁਰੂ ਮਹਾਰਾਜ ਜੀ ਮਾਲਵੇ ਵਿੱਚ ਆਏ ਹਨ। ਮਾਛੀਵਾੜੇ ਤੋਂ ਹੁੰਦੇ ਹੋਏ ਮਹਾਰਾਜ ਜੀ ਇੱਧਰ ਖਦਰਾਣੇ ਦੀ ਢਾਬ ਤੱਕ ਆ ਗਏ। ਇੱਧਰ ਵਜ਼ੀਰ ਖਾਂ ਗੁਰੂ ਮਹਾਰਾਜ ਜੀ ਨੂੰ ਸ਼ਹੀਦ ਕਰਨ ਵਾਸਤੇ ਵੀਹ ਹਜ਼ਾਰ ਫੌਜ ਲੈ ਕੇ ਪਿੱਛੇ ਪਿੱਛੇ ਤੁਰਿਆ ਫਿਰਦਾ ਸੀ। ਜਦੋਂ ਸਤਿਗੁਰੂ ਮਹਾਰਾਜ ਜੀ ਖੁਦਰਾਣੇ ਦੀ ਢਾਬ ਤੇ ਪਹੁੰਚੇ ਤੇ ਸਾਧ ਸੰਗਤ ਉਸ ਸਮੇਂ ਸਿੰਘਾਂ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਜੀ, ਜਿਹੜਾ ਵਜੀਦਾ ਹੈ ਇਹ ਤਾਂ ਪਿੱਛੇ ਹੀ ਤੁਰਿਆ ਫਿਰਦਾ ਸਾਡੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕੋਈ ਗੱਲ ਨਹੀਂ, ਇਹਦੇ ਨਾਲ ਜੰਗ ਕਰਨ ਵਾਲੇ ਵੀ ਪਹੁੰਚ ਰਹੇ ਨੇ। ਤੇ ਉਧਰ ਸਾਧ ਸੰਗਤ ਜਿਹੜੇ ਉਹ ਸਿੰਘ ਸਨ, ਉਹ ਮੁਕਤਸਰ ਸਾਹਿਬ ਇੱਥੇ ਖਦਾਨੇ ਦੀ ਢਾਬ ਸੀ ਪਹਿਲਾਂ, ਇੱਥੇ ਪਹੁੰਚ ਗਏ। ਤੇ ਇੱਥੇ ਹੀ ਸਾਧ ਸੰਗਤ ਇਹਨਾਂ ਸਿੰਘਾਂ ਦੇ ਨਾਲ ਵਜ਼ੀਰ ਖਾਂ ਦਾ ਜੰਗ ਹੋਇਆ। ਜਦੋਂ ਜੰਗ ਹੋਇਆ, ਪਾਣੀ ਨਾ ਮਿਲਣ ਕਰਕੇ ਫੌਜਾਂ ਬਹੁਤ ਵਿਆਕੁਲ ਹੋ ਗਈਆਂ, ਦੁਖੀ ਹੋਣ ਲੱਗੇ। ਵਜ਼ੀਰ ਖਾਂ ਦੇ ਸਾਥੀ ਕਹਿਣ ਲੱਗੇ ਕਿ ਪਹਿਲਾਂ ਸਾਨੂੰ ਪਾਣੀ ਮਿਲੇ, ਫੇਰ ਹੀ ਅਸੀਂ ਲੜ ਸਕਦੇ ਹਾਂ। ਜਿਹੜਾ ਕਪੂਰਾ ਸੀ, ਇਹ ਵੀ ਵਜ਼ੀਰ ਖਾਂ ਦੇ ਨਾਲ ਹੀ ਚੱਲ ਕੇ ਆਇਆ ਸੀ। ਉਸ ਸਮੇਂ ਵਜੀਦੇ ਨੇ ਇਹਨੂੰ ਪੁੱਛਿਆ ਵੀ ਪਾਣੀ ਕਿੱਥੇ ਮਿਲੇਗਾ? ਇਹ ਕਹਿੰਦਾ ਵੀ ਜੇ ਅੱਗੇ ਨੂੰ ਜਾਵਾਂਗੇ ਤਾਂ ਤੀਹ ਮੀਲ ਜਾਣਾ ਪੈਣਾ, ਜੇ ਪਿੱਛੇ ਨੂੰ ਮੁੜਾਂਗੇ ਤਾਂ ਹੋ ਸਕਦਾ ਦਸ ਮੀਲ ਤੇ ਪਾਣੀ ਮਿਲ ਜਾਵੇ, ਕਿਉਂਕਿ ਇਹ ਇਹੋ ਜਿਹਾ ਜੰਗਲ ਹੈ, ਇੱਥੇ ਛੇਤੀ ਨੇੜਿਓਂ ਪਾਣੀ ਨਹੀਂ ਮਿਲਦਾ।
ਉਸ ਸਮੇਂ ਸਾਧ ਸੰਗਤ ਜੀਤਾ ਬਹੁਤ ਦੁਖੀ ਹੋ ਕਰਕੇ ਆਪਣੀ ਸਾਰੀ ਫੌਜ ਮਰਵਾ ਕਰਕੇ ਵਾਪਸ ਮੁੜ ਗਿਆ। ਇੱਧਰ ਜਿਹੜੇ ਉਹ ਚਾਲੀ ਸਿੰਘ ਸਨ, ਉਹ ਉਹਨਾਂ ਵਿੱਚੋਂ ਸਾਧ ਸੰਗਤ ਤਕਰੀਬਨ ਬਹੁਤੇ ਸਿੰਘ ਸ਼ਹੀਦੀਆਂ ਪਾ ਚੁੱਕੇ ਸਨ। ਕਲਗੀਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਟਿੱਬੀ ਸਾਹਿਬ ਵਾਲੇ ਅਸਥਾਨ ਤੇ ਬੈਠ ਕਰਕੇ ਇਹਨਾਂ ਸਿੰਘਾਂ ਦੀ ਸਹਾਇਤਾ ਕਰਦੇ ਰਹੇ, ਤੀਰ ਚਲਾਉਂਦੇ ਰਹੇ। ਜਦੋਂ ਜੰਗ ਸਮਾਪਤ ਹੋ ਗਿਆ, ਸਤਿਗੁਰੂ ਮਹਾਰਾਜ ਟਿੱਬੀ ਵਾਲੇ ਅਸਥਾਨ ਤੋਂ ਛੇਤੀ ਦੇ ਨਾਲ ਤੁਰ ਕੇ ਆਏ। ਆਪਣਾ ਘੋੜਾ ਵੀ ਨਹੀਂ ਲਿਆ ਮਹਾਰਾਜ ਜੀ ਨੇ। ਤੇ ਸਾਧ ਸੰਗਤ ਬੜੀ ਕਾਹਲੀ ਦੇ ਨਾਲ ਜਦੋਂ ਸਤਿਗੁਰੂ ਮਹਾਰਾਜ ਜੀ ਇੱਥੇ ਆਏ, ਸਾਧ ਸੰਗਤ ਉਸ ਸਮੇਂ ਸਤਿਗੁਰੂ ਮਹਾਰਾਜ ਜੀ ਦੇਖਦੇ ਨੇ ਬਹੁਤ ਸਿੰਘ ਸ਼ਹੀਦੀਆਂ ਪਾ ਚੁੱਕੇ ਨੇ। ਗੁਰਸਿੱਖਾਂ ਦਾ ਪ੍ਰੇਮ ਦੇਖ ਕਰਕੇ ਮਹਾਰਾਜ ਕਹਿੰਦੇ, ਇਹ ਮੇਰਾ ਪੰਜ ਹਜ਼ਾਰੀ ਸਿੱਖ ਹੈ, ਇਹ ਮੇਰਾ ਦਸ ਹਜ਼ਾਰੀ ਸਿੱਖ ਹੈ, ਇਹ ਮੇਰਾ ਵੀਹ ਹਜ਼ਾਰੀ ਸਿੱਖ ਹੈ। ਇਸ ਤਰ੍ਹਾਂ ਮਹਾਰਾਜ ਉਹਨਾਂ ਗੁਰਸਿੱਖਾਂ ਨੂੰ ਜਿਹੜੇ ਸ਼ਹੀਦ ਹੋ ਚੁੱਕੇ ਨੇ ਮੁੱਖ ਸਾਫ਼ ਕਰਕੇ ਖਿਤਾਬ ਦੇ ਰਹੇ ਨੇ। ਇੱਧਰ ਬੀਬੀ ਭਾਗੋ ਉਹ ਵੀ ਸਾਧ ਸੰਗਤ ਬਹੁਤ ਜ਼ਖਮੀ ਹੋਈ ਪਈ ਸੀ ਇੱਕ ਪਾਸੇ। ਸਤਿਗੁਰੂ ਮਹਾਰਾਜ ਜੀ ਨੇ ਉਸ ਨੂੰ ਵੀ ਅਸੀਸਾਂ ਬਖਸ਼ੀਆਂ ਤੇ ਮਹਾਰਾਜ ਜੀ ਭਾਈ ਮਹਾਂ ਸਿੰਘ ਕੋਲ ਆ ਗਏ। ਭਾਈ ਮਹਾਂ ਸਿੰਘ ਜਿਹੜਾ ਅਜੇ ਸਹਿਕ ਰਿਹਾ ਸੀ, ਸਾਧ ਸੰਗਤ ਜ਼ਖਮੀ ਸੀ, ਇਹਨੂੰ ਜਿਹੜੇ ਸਿੰਘ ਸ਼ਹੀਦ ਹੋ ਚੁੱਕੇ ਸਨ ਉਹਨਾਂ ਨੇ ਆ ਕੇ ਬੇਨਤੀਆਂ ਕੀਤੀਆਂ, ਭਾਈ ਮਹਾਂ ਸਿੰਘ ਸਾਨੂੰ ਸ਼ਹੀਦ ਹੋਣ ਕਰਕੇ ਜੰਮ ਤਾਂ ਲਿਜਾ ਨਹੀਂ ਸਕਦਾ, ਪਰ ਅਸੀਂ ਜਦੋਂ ਸੱਚਖੰਡ ਵਾਲੇ ਪਾਸੇ ਜਾਂਦੇ ਹਾਂ ਨਾ, ਗੁਰੂ ਸਾਹਿਬਾਂ ਨੂੰ ਬੇਦਾਵਾ ਲਿਖਿਆ, ਬੇਮੁਖ ਹੋਣ ਕਰਕੇ ਸਾਨੂੰ ਸੱਚਖੰਡ ਜਗ੍ਹਾ ਨਹੀਂ ਮਿਲ ਰਹੀ। ਤੂੰ ਅਜੇ ਸਹਿਕ ਰਿਹਾ ਹੈ, ਤੇਰੇ ਪਾਸ ਪ੍ਰਾਣ ਹਨ, ਗੁਰੂ ਸਾਹਿਬਾਂ ਨੂੰ ਬੇਨਤੀਆਂ ਕਰ, ਸਤਿਗੁਰੂ ਮਹਾਰਾਜ ਜੀ ਸਾਨੂੰ ਸਾਰਿਆਂ ਨੂੰ ਬਖਸ਼ ਲੈਣਾ ਕਰ। ਉਸ ਸਮੇਂ ਭਾਈ ਮਹਾਂ ਸਿੰਘ ਅੱਖਾਂ ਬੰਦ ਕਰਕੇ ਬੜੇ ਵਿਰਾਗ ਦੇ ਵਿੱਚ ਬੇਨਤੀ ਕਰਦਾ ਹੈ, ਸਤਿਗੁਰੂ ਮਹਾਰਾਜ ਜੀ ਅਸੀਂ ਸਿੱਖ ਭੁੱਲੜ ਹਾਂ, ਪੁੱਤ ਕਪੁੱਤ ਹੋ ਜਾਂਦੇ ਨੇ ਪਰ ਮਾਪੇ ਕਦੇ ਕੁਮਾਪੇ ਨਹੀਂ ਹੁੰਦੇ। ਜੈਸਾ ਬਾਲਕ ਸੁਭਾਈ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਆਵੈ। ਪਿਛਲੇ ਔਗਣ ਬਖਸ਼ ਲਈ ਪ੍ਰਭ ਆ ਕੇ ਮਾਰਗ ਪਾਵੈ। ਸਾਡੇ ਔਗਣਾਂ ਨੂੰ ਬਖਸ਼ ਕਰਕੇ ਸਾਨੂੰ ਬਖਸ਼ ਲੈਣਾ ਕਰੋ ਮਹਾਰਾਜ।
ਇਧਰ ਕਲਗੀਧਰ ਸਤਿਗੁਰੂ ਮਹਾਰਾਜ ਜਦੋਂ ਕੋਲੇ ਆਏ, ਭਾਈ ਮਹਾਂ ਸਿੰਘ ਬੇਹੋਸ਼ ਹੋ ਚੁੱਕਾ ਸੀ। ਮਹਾਰਾਜ ਜੀ ਨੇ ਆਪਣੀ ਗੋਦ ਵਿੱਚ ਇਹਨੂੰ ਉਠਾ ਕਰਕੇ ਇਹਦਾ ਸੀਸ ਰੱਖਣਾ ਕੀਤਾ, ਮੁਖ ਸਾਫ਼ ਕੀਤਾ, ਜਲ ਦੇ ਛਿੱਟੇ ਮਾਰੇ। ਕਹਿਣ ਲੱਗੇ, ਮਹਾਂ ਸਿੰਘਾ, ਅਸੀਂ ਆ ਗਏ ਹਾਂ। ਭਾਈ ਮਹਾਂ ਸਿੰਘ ਨੇ ਨੇਤਰ ਖੋਲੇ, ਦੇਖਿਆ ਸਤਿਗੁਰਾਂ ਦੀ ਗੋਦ ਵਿੱਚ ਹਾਂ। ਮਹਾਰਾਜ ਕਹਿੰਦੇ, ਮਹਾਂ ਸਿੰਘਾ, ਬਹੁਤ ਖੁਸ਼ ਹਾਂ ਅਸੀਂ ਤੁਹਾਡੇ ਤੇ, ਤੂੰ ਦੱਸ, ਤੈਨੂੰ ਦੁਨੀਆ ਦਾ ਤਾਂ ਕੀ ਸਵਰਗ ਦਾ ਰਾਜ ਬਖਸ਼ ਦਿੰਨੇ, ਪਰਲੋਕ ਦਾ ਰਾਜ ਬਖਸ਼ ਦਿੰਨੇ ਆ, ਮੁਕਤ ਕਰ ਦਿੰਨੇ ਆ। ਬੇਅੰਤ ਹੀ ਬਖਸ਼ਿਸ਼ਾਂ ਕੀਤੀਆਂ ਮਹਾਰਾਜ ਨੇ। ਮੰਗ ਜੋ ਮੰਗਣਾ ਹੈ। ਭਾਈ ਮਹਾਂ ਸਿੰਘ ਕਹਿਣ ਲੱਗਿਆ, ਮਹਾਰਾਜ ਸੱਚੇ ਪਾਤਸ਼ਾਹ ਜੀਓ, ਮੈਨੂੰ ਕੁਝ ਨਹੀਂ ਚਾਹੀਦਾ। ਸਤਿਗੁਰੂ ਮਹਾਰਾਜ ਜੀ, ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਸਤਿਗੁਰੂ ਮਹਾਰਾਜ ਕਹਿੰਦੇ, ਮਹਾਂ ਸਿੰਘਾ, ਮੰਗ ਲਾ ਕੁਝ। ਕਹਿਣ ਲੱਗਿਆ, ਮਹਾਰਾਜ ਜੀ, ਕਿਰਪਾ ਕਰਕੇ ਉਹ ਬੇਦਾਵਾ ਪਾੜ ਦੇਣਾ ਕਰੋ, ਜਿਹੜਾ ਅਸੀਂ ਲਿਖ ਕੇ ਆਏ ਸੀ, ਬੇਮੁਖ ਹੋ ਗਏ ਸੀ, ਟੁੱਟੀ ਗੰਢ ਲਓ। ਕਿਉਂ ਸਤਿਗੁਰੂ ਜੀ, ਸਾਨੂੰ ਸੱਚਖੰਡ ਵਿੱਚ ਜਗ੍ਹਾ ਨਹੀਂ ਮਿਲ ਰਹੀ। ਗੁਰੂ ਮਹਾਰਾਜ ਦਾ ਫਰਮਾਨ ਹੈ ਨਾ, ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੇ। ਗੁਰੂ ਤੋਂ ਬਿਨਾਂ ਕੋਈ ਮੁਕਤ ਨਹੀਂ ਕਰ ਸਕਦਾ। ਜੇ ਕੋਈ ਗੁਰੂ ਤੋਂ ਮੁਖ ਮੋੜ ਲੈਣਾ ਕਰੇ, ਬੇਮੁਖ ਹੋ ਜਾਵੇ। ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਊਰਥੈ ਕੋਈ, ਪੁੱਛੋ ਵਿਵੇਕੀਆ ਜਾਏ, ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਇਹਨਾਂ ਕਹਿੰਦਿਆਂ ਭਾਈ ਮਹਾਂ ਸਿੰਘ ਫਿਰ ਸਾਧ ਸੰਗਤ ਬੇਹੋਸ਼ ਹੋ ਗਏ। ਸਤਿਗੁਰੂ ਮਹਾਰਾਜ ਨੇ ਫਿਰ ਇਹਦੇ ਮੁਖ ਤੇ ਛਿੱਟੇ ਮਾਰੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਮਹਾਂ ਸਿੰਘਾ, ਸਾਡਾ ਪਰਿਵਾਰ ਵਿਛੜ ਗਿਆ, ਸਾਡੇ ਪਰਿਵਾਰ, ਸਾਡੇ ਜਾਨਾਂ ਤੋਂ ਪਿਆਰੇ ਸਿੰਘ ਸਰਸਾ ਦੀ ਭੇਟ ਹੋ ਗਏ, ਕੀਮਤੀ ਗ੍ਰੰਥ ਖਜ਼ਾਨਾ ਰੁੜ ਗਿਆ। ਉਸ ਸਮੇਂ ਸਤਿਗੁਰਾਂ ਨੇ ਆਪਣੇ ਕਮਰ ਕਸੇ ਵਿੱਚੋਂ ਉਹ ਚਾਰ ਉਂਗਲਾਂ ਦਾ ਜਿਹੜਾ ਬੇਦਾਵਾ ਸੀ, ਉਹ ਕਾਗਜ਼ ਕੱਢਿਆ। ਕਾਗਜ਼ ਕੱਢ ਕਰਕੇ ਮਹਾਰਾਜ ਕਹਿੰਦੇ, ਦੇਖ ਅਸੀਂ ਸਾਂਭ ਕੇ ਰੱਖਿਆ। ਭਾਈ ਮਹਾਂ ਸਿੰਘ ਦੇ ਸਾਹਮਣੇ ਸਤਿਗੁਰੂ ਮਹਾਰਾਜ ਜੀ ਨੇ ਉਸ ਕਾਗਜ਼ ਦੇ ਟੁਕੜੇ ਕਰਕੇ ਉੱਪਰ ਨੂੰ ਉਡਾ ਦਿੱਤਾ। ਕਹਿੰਦੇ, ਮਹਾਂ ਸਿੰਘਾ, ਬੇਦਾਵਾ ਪਾੜ ਦਿੱਤਾ। ਇੰਨਾ ਕਹਿੰਦੇ ਮਹਾਰਾਜ ਜੀ ਨੇ ਭਾਈ ਮਹਾਂ ਸਿੰਘ ਨੂੰ ਆਪਣੇ ਛਾਤੀ ਨਾਲ ਲਾਉਣਾ ਕੀਤਾ, ਅਸੀਸਾਂ ਬਖਸ਼ੀਆਂ, ਬੇਅੰਤ ਖੁਸ਼ੀਆਂ ਬਖਸ਼ੀਆਂ। ਕਿਹਾ, ਇਹ ਅਸਥਾਨ ਹੁਣ ਮੁਕਤਸਰ ਬਣ ਜਾਏਗਾ, ਜਿਹੜਾ ਇੱਥੇ ਆ ਕੇ ਢਾਬ ਤੇ ਇਸ਼ਨਾਨ ਕਰੇਗਾ, ਜਪਜੀ ਸਾਹਿਬ ਦਾ ਪਾਠ ਕਰੇਗਾ, ਉਹ ਮੁਕਤ ਹੋ ਜਾਏਗਾ। ਮੁਕਤੀ ਦਾ ਸਰ ਬਣਾਉਣਾ ਕੀਤਾ, ਜਿੱਥੇ ਮੁਕਤੀਆਂ ਮਿਲਦੀਆਂ ਨੇ। ਸਰ ਨਾਮ ਹੁੰਦਾ ਸਰੋਵਰ ਦਾ, ਜਿੱਥੇ ਇਸ਼ਨਾਨ ਕਰਕੇ ਮੁਕਤ ਹੋ ਜਾਈਦਾ ਸਾਧ ਸੰਗਤ। ਔਰ ਇਹ ਵਰ ਮਿਲਿਆ ਹੋਇਆ ਹੈ, ਜਿਹੜਾ ਉੱਥੇ ਜਾ ਕੇ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪ੍ਰੇਮ ਨਾਲ ਪਾਠ ਕਰਦਾ ਹੈ, ਅਰਦਾਸ ਬੇਨਤੀ ਕਰਦਾ ਹੈ, ਉਹ ਗੁਰਸਿੱਖ ਗੁਰੂ ਸਾਹਿਬਾਂ ਦੇ ਬਚਨਾਂ ਨਾਲ ਮੁਕਤ ਹੋ ਜਾਂਦਾ ਹੈ। ਇਸ ਤਰ੍ਹਾਂ ਕਲਗੀਧਰ ਸਤਿਗੁਰੂ ਮਹਾਰਾਜ ਜੀ ਨੇ ਉਹ ਗੁਰਸਿੱਖ ਜਿਹੜੇ ਸਾਧ ਸੰਗਤ ਟੁੱਟ ਗਏ ਸਨ ਬੇਦਾਵਾ ਲਿਖਣ ਕਰਕੇ, ਉਹਨਾਂ ਨੂੰ ਗੰਢਣਾ ਕੀਤਾ।